ਉਹ ਸ਼ੌਜਨ ਦੇ ਸੰਤ ਜਨ ਭਗਤ ਜਨ ਜਿਹੜੇ ਉਸੇ ਬੋਲ ਨੂੰ ਆਪਣੇ ਸ਼ਬਦਾਂ ਦੇ ਪਾཎਡਿਆਂ ਦੇ ਵਿੱਚ ਪਰੋਸ ਕੇ ਉਸੇ ਦੰਨ ਜਗਤ ਦੇ ਸਾਹਮਣੇ ਰੱਖ ਦੇਣ ਉਹ ਅਵਤਾਰ ਸ਼੍ਰੇਣੀ ਵਿੱਚ ਆ ਜਾਂਦੇ ਨੇ ਪੈਗੰਬਰ ਸ਼੍ਰੇਣੀ ਵਿੱਚ ਆ ਜਾਂਦੇ ਨੇ ਲੇਕਿਨ ਹੁਣ ਅਵਤਾਰ ਦੀ ਪਛਾਣ ਕੌਣ ਕਰੇਗਾ ਹੁੰਦੀ ਨਹੀਂ ਮੈਂ ਫਿਰ ਅਰਜ਼ ਕਰਾਂ ਆਵਤਾਰੀ ਪੁਰਸ਼ ਆਪਣੇ ਸਮੇਂ ਠੁਗਰਾਏ ਗਏ ਨੇ ਸਾਰੇ ਹੀ ਠੁਗਰਾਏ ਗਏ ਇੱਕ ਵੀ ਨਹੀਂ ਪੂਜਿਆ ਗਿਆ ਈਸਾ ਸੂਲੀ ਤੇ ਚੜਿਆ ਹੋਇਆ ਹੈ ਮੁਹੰਮਦ ਸਾਹਿਬ ਨੂੰ ساری ਜ਼ਿੰਦਗੀ ਦਰਦ ਦਰਦ ਦੀਆਂ ਠੋਕਰਾਂ ਖਾਣੀਆਂ ਪਈਆਂ ਬਦਰ ਦੀ ਲੜਾਈ ਦੇ ਵਿੱਚ ਦੁਸ਼ਮਣਾਂ ਨੇ ਅਗਲੇ ਦੰਦ ਵੀ ਤੋੜ ਦਿੱਤੇ ਸਨ ਪੱਥਰ ਦੇ ਨਾਲ ਗੁਰੂ ਨਾਨਕ ਨੂੰ ਭੂਤਨਾ ਬੇਤਾਲਾ ਕਿਹਾ ਗਿਆ ਪੰਜਵੇਂ ਗੁਰੂ ਨਾਨਕ ਤੱਤੀ ਤਵੀ ਤੇ ਬੈਠੇ 9ਵੇਂ 10ਵੇਂ ਦਸਾਂ ਗੁਰੂਆਂ ਦੀ ਹਾਲਤ ਤੁਸੀਂ ਪੜ੍ਹ ਕੇ ਦੇਖੋ ਵਕਤ ਦਾ ਸਮਾਜ ਸਹਿਮਤ ਨਹੀਂ ਹੋਇਆ ਸੀ। ਰਾਮ ਬਨਵਾਸ ਤੇ ਕਰਦਨ ਖੁਦ ਮਾਂ ਹੀ ਸਹਿਮਤ ਨਹੀਂ ਹੋਈ। ਭਾਵੇਂ ਚਲੋ ਮਤਰਈ ਸੀ ਉਸ ਦੇ ਉੱਤੇ ਵੀ ਕਾਕ ਅਸਰ ਨਹੀਂ ਪਿਆ। ਪਿਤਾ ਦਸ਼ਰਤ ਨੇ ਵੀ ਸਿਰਫ ਉੱਤਰ ਹੀ ਸਮਝਿਆ ਸੀ ਔਰ ਕੁਝ ਵੀ ਨਹੀਂ। ਕੰਸ ਕ੍ਰਿਸ਼ਨ ਨਾਲ ਸਹਿਮਤ ਨਹੀਂ ਹੋਇਆ ਦਰਯੋਦਨ ਸਹਿਮਤ ਨਹੀਂ ਹੋਇਆ। ਸਾਰਾ ਘਰਾਣਾ ਸਹਿਮਤ ਨਹੀਂ ਹੋਇਆ। ਕ੍ਰਿਸ਼ਨ ਦੇ ਨਾਲ ਜੰਗੋ ਯੋ ਦਿਆ ਆਪਣੇ ਸਮੇਂ ਵਿੱਚ અવਤਾਰ ਕਬੂਲ ਨਹੀਂ ਹੋਇਆ ਉਹਦੇ ਇੱਕ ਕਾਰਨ ਵੀ ਮੈਂ ਅਰਜ਼ ਕਰਾਂ ਸੰਤ ਨੂੰ ਕੌਣ ਪਹਿਚਾਣ ਸਕਦਾ ਹੈ ਪਹਿਲੇ ਸੰਤ ਦੀ ਗੱਲ ਕਰੀਏ ਕੌਣ ਪਹਿਚਾਣੇਗਾ ਕਪੜਿਆਂ ਤੋਂ ਪਛਾਣ ਕਰੋਗੇ ਕਪੜੇ ਤੇ ਸਵਾਗਣ ਦੇ ਤੇ ਵੇਸਵਾ ਦੇ ਕੋਈ ਜਿਹਾ ਆਉਂਦੇ ਨੇ ਕਪੜੇ ਤੇ ਕਈ ਵਾਰ ڈاکੂ ਦੇ ਕੋਲ ਵੀ ਪੁਲਿਸ ਦੀ ਵਰਦੀ ਆਉਂਦੀ ਹੈ ਪੁਲਿਸ ਨੇ ਵੀ ਪੁਲਿਸ ਦੀ ਵਰਦੀ ਪਾਈ ਆਉਂਦੀ ਹੈ ਪਛਾਣ ਕਰਨੀ ਔਖੀ ਹੋ ਜਾਏਗੀ ਇਹਦੇ ਵਿੱਚ ਪੁਲਿਸਮੈਨ ਕਿਹੜਾ ਹੈ ਤੇ ڈاکੂ ਕਿਹੜਾ ਹੈ ਪਛਾਣ ਕਰਨੀ ਔਖੀ ਹੋਵੇਗੀ ਵੇਸਵਾ ਕਿਹੜੀ ਹੈ ਤੇ ਸਵਾਗਣ ਕਿਹੜੀ ਹੈ ਕਪੜੇ ਤੇ ਕੋਈ ਜਿਹਾ ਆਉਣਗੇ ਆਰ ਸ਼ਿੰਗਾਰ ਤੇ ਕੋਈ ਜਿਹਾ ਹੋਵੇਗਾ ਪਛਾਣ ਕਰਨੀ ਔਖੀ ਹੋ ਜਾਏਗੀ ਸੰਤ ਨੂੰ ਕੌਣ ਪਛਾਣੇਗਾ ਦੋ ਚਾਰ ਦਲੀਲਾਂ ਮੈਂ ਤੁਹਾਡੇ ਸਾਹਮਣੇ ਰੱਖਾਂ ਇੱਕ ਬੱਚੇ ਨੂੰ ਕੀ ਪਤਾ ਹੈ ਜਵਾਨੀ ਕੀ ਆਉਂਦੀ ਹੈ ਬਾਵੇਂ ਜਵਾਨ ਉਸ ਦੇ ਸਾਹਮਣੇ ਜਵਾਨ ਦੀ ਉਮੰਗ ਕੀ ਆਉਂਦੀ ਹੈ ਤਰੰਗ ਕੀ ਆਉਂਦੀ ਹੈ ਜਜ਼ਬਾਤ ਕੀ ਆਉਂਦੇ ਨੇ ਇੱਕ ਬੱਚੇ ਨੂੰ ਕੀ ਪਤਾ ਹੈ ਬਾਵੇਂ ਜਵਾਨ ਉਸ ਦੇ ਸਾਹਮਣੇ ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ ਤੇ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਆਉਂਦਾ ਬਾਵੇਂ ਬੁੱਢੇ ਉਸ ਦੇ ਸਾਹਮਣੇ ਬੁੱਢੇ ਦੀਆਂ ਖੂਬੀਆਂ ਕੀ ਨੇ ਬੁੱਢੇ ਕੋਲ ਸੋਝ ਸਮਝ ਕੀ ਹੈ ਬੁੱਢੇ ਦੀਆਂ ਮਜਬੂਰੀਆਂ ਕੀ ਨੇ ਕਮਜ਼ੋਰੀਆਂ ਕੀ ਨੇ ਇੱਕ ਜਵਾਨ ਨੂੰ ਕੀ ਪਤਾ ਹੈ ਬੁੱਢਾ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ ਬਡੇਪਾ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ ਭਾਵੇਂ ਸੈਕੜੇ ਮੁਰਦਿਆਂ ਨੂੰ ਉਸ ਨੇ ਇਸ਼ਨਾਨ ਕਰਾਇਆ ਹੋਵੇ ਤੇ ਭਾਵੇਂ ਆਪਣੇ ਮੁੰਡਿਆਂ ਤੇ ਚੁੱਕ ਕੇ ਸ਼ਮਸ਼ਾਨਗਾਹ ਲੈ ਗਿਆ ਹੋਵੇ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਆਉਂਦੀ ਹੈ ਮੁੰਜ ਨਹੀਂ ਪਤਾ ਚੱਲਦਾ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕਿਸ ਨੂੰ ਕਹਿੰਦੇ ਨੇ ਮੁੰਜ ਨੇ ਪਤਾ ਚੱਲਦਾ ਮੁੰਜ ਉਜਨੇ ਗੁਰਨਾਣਿਕ ਨੇ ਕਿ ਐ ਵੱਡ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੇ ਸੋ ਅਗਲਾ ਜਿਤਨਾ ਉੱਚਾ ਹੈ ਉਤਨਾ ਹੀ ਉੱਚਾ ਕੋਈ ਹੋਵੇ ਤੇ ਸਮਝ ਸਕਦਾ ਹੈ ਜਵਾਨ ਹੀ ਜਵਾਨ ਨੂੰ ਸਮਝ ਸਕਦਾ ਬੱਚਾ ਨਹੀਂ ਸਮਝ ਸਕਦਾ ਬੁੱਢਾ ਹੀ ਬੁੱਢੇ ਨੂੰ ਸਮਝ ਸਕਦਾ ਜਵਾਨ ਨਹੀਂ ਸਮਝ ਸਕਦਾ ਬੁੱਢੇ ਨੂੰ ਕੀ ਪਤਾ ਜਵਾਨ ਨੂੰ ਕੀ ਪਤਾ ਬੁੱਢੇ ਪਾ ਕੀ ਹੁੰਦਾ ਆਮ ਬੰਦੇ ਨੂੰ ਕੀ ਪਤਾ ਸੰਤਪਣਾ ਕੀ ਹੁੰਦਾ ਸੰਤ ਇੱਕ ਅਵਸਥਾ ਦਾ ਨਾਮ ਹੈ ਸੰਤ ਇੱਕ ਹਾਲਤ ਦਾ ਨਾਮ ਹੈ ਸੰਤ ਕਿਸੇ ਲਿਬਾਸ ਦਾ ਨਾਮ ਨਹੀਂ ਹੈ ਸੰਤ ਇੱਕ ਮਾਨਸਿਕ ਅਵਸਥਾ ਦਾ ਨਾਮ ਹੈ ਇਹ ਵਰਡ ਉੱਚਾ ਹੋਵੇ ਕੋਇ ਪ੍ਰਮਾਤਮਾ ਨੇ ਮਨੁੱਖ ਨੂੰ ਮੌਕਾ ਦਿੱਤਾ ਹੈ ਪ੍ਰਮਾਤਮਾ ਜੈਸੇ ਹੋਣ ਦਾ ਹਰ ਮਨੁੱਖ ਦਾ ਭਵਿਸ਼ਾ ਪ੍ਰਮਾਤਮਾ ਹੋਣਾ ਭਗਤ ਕਬੀਰ ਕਹਿੰਦੇ ਨੇ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋ ہری کا بھگت ایسا چاہیے کیسا جیسا ہری ہے جیسا ہری سروپ کر کے نہیں جیسا ہری سوبھاؤ کر کے جیسا ہری کا سبھا ہے ایسا بھگت چاہتا ہے تو جا کے ملاپ ہوتا ہے شکل سورت میل ہوئے ہون میل ہوئے ہولک میل ہوئے ہواشا میل ہوئے ہوا میل ہوئے, پاشا میل ہوئے پر میل نہیں کھانا ਦੂਰੀ ਬਣੀ ਰਹੇਗੀ ਦੁਸ਼ਮਣੀ ਬਣੀ ਰਹੇਗੀ ਮਜ਼ਬ ਵੀ ਇੱਕ ਨਹੀਂ ਕਰ ਸਕੇਗਾ ਮਜ਼ਬ ਦੇਖੋ ਈਰਾਨ ਤੇ ਇਰਾਕ ਦਾ ਇੱਕੋ ਹੈ 9 ਸਾਲ ਤੱਕ ਲੜਦੇ ਰਹੇ ਮਜ਼ਬ ਦਾ ਕੀ ਹੈ ਮਜ਼ਬ ਆਫਗਾਨੀਆਂ ਦਾ ਇੱਕੋ ਹੀ ਹੈ ਸਾਰੇ ਮੁਸਲਮਾਨ ਨੇ ਇਹ ਕਬੀਲੇ 1000 ਸਾਲ ਤੋਂ ਲੜ ਰਹੇ ਨੇ 1000 ਸਾਲ ਉੱਥੇ ਚੈਨ ਨਹੀਂ ਹੈ ਇਸ ਵਾਸਤੇ ਪੰਜਾਬੀ ਦੇ ਕਹਾਵਤ ਹੋ ਗਈ ਕਾਬਲ ਦੇ ਜਮਿਆਂ ਨੂੰ ਨਿਤ ਮੁਆਜ਼ਾ ਮذਹਬ ਵੀ ਮਨੁੱਖ ਨੂੰ ਇਕ ਨਹੀਂ ਕਰਦਾ। ਭਾਸ਼ਾ ਵੀ ਇਕ ਨਹੀਂ ਕਰਦੀ। 22-23 ਦੇਸ਼ ਨੇ ਅਰਬ ਦੇਸ਼, ਭਾਸ਼ਾ ਸਾਰਿਆਂ ਦੀ ਅਰਬੀ ਹੈ। ਇੱਕ ਦੂਜੇ ਦੇ ਸਾਰੇ ਹੀ ਦੁਸ਼ਮਣ ਨੇ। ਭਾਸ਼ਾ ਵੀ ਇਕ ਨਹੀਂ ਕਰਦੀ। ਜਾਤ-ਪਾਤ ਵੀ ਇਕ ਨਹੀਂ ਕਰਦੀ। ਖੂਨ ਵੀ ਇਕ ਨਹੀਂ ਕਰਦਾ। ਦੋ ਪਹਰਾ ਦੇ ਵਿੱਚ ਵੀ ਮੁਕਦਮੇਬਾਜ਼ੀ ਦੇ ਕੀਦੀਏ ਤੇ ਖੂਬ ਲੜਦੇ ਨੇ। ਕੀ ਹੋਇਆ ਜਿ ਖੂਨ ਇੱਕ ਹੈ। ਘਰਾਣਾ ਇੱਕ ਹੈ। مذہب ਇੱਕ ਹੈ। ਭਾਸ਼ਾ ਇੱਕ ਹੈ। ਨਹੀਂ। ਏਕਤਾ ਉਸ ਦਿਨ ਆਉਂਦੀ ਹੈ ਕਿਸ ਦਿਨ ਆਉਂਦੀ ਹੈ ਜਿਸ ਦਿਨ ਸੁਭਾਵ ਇੱਕ ਹੋ ਜਾਣ ਦੋਹਾਂ ਦੇ ਸੁਭਾਵ ਮੇਲ ਖਾ ਜਾਣ ਤੇ ਹੁਣ ਮੈਂ ਅਰਜ਼ ਕਰਦਿਆਂ ਸਾਰੇ ਸੰਸਾਰ ਵਿੱਚ ਏਕਤਾ ਹੋ ਸਕਦੀ ਹੈ ਜੇ ਪ੍ਰਮਾਤਮਾ ਇੱਕ ਹੈ ਗੁਰੂ ਇੱਕ ਹੈ ਗੁਰੂ ਹਜ਼ਾਰਾਂ ਨੇ ਤੇ ਪ੍ਰਮਾਤਮਾ ਅਨੇਕਾਂ ਨੇ ਏਕਤਾ ਨਹੀਂ ਹੋ ਸਕਦੀ ਜਾਤ ਪਾਤ ਤੇ ਵੱਖ-ਵੱਖ ਹੈ, ਮਜ਼ਬਬ ਤੇ ਵੱਖ-ਵੱਖ ਹੈ, ਇਹ ਮੁਲਕ ਤੇ ਵੱਖ-ਵੱਖ ਹੈ ਨੇ। ਇਹਨਾਂ ਦੇ ਨਾਲ ਤੇ ਇਕਤਾ ਹੋਵੇਗੀ ਨਹੀਂ। ਤੇ ਜੇ ਰੱਬ ਵੀ ਵੱਖ-ਵੱਖ ਹੈ, ਗੁਰੂ ਵੀ ਵੱਖ-ਵੱਖ ਹੈ ਤਾਂ ਫਿਰ ਕਿਸ ਤਰ੍ਹਾਂ ਇਕਤਾ ਹੋਵੇਗੀ? ਫਿਰ ਤੇ ਦੁਬਲਾ ਬਣ ਹੀ ਰਹੇ। ਐਸ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਤੌਰ ਅੰਮੋਂਦੀ ਹੈ। ਇੱਕ। ਉਹ ਵਾਹਿਦ ਸ਼ਕਤੀ ਪ੍ਰਮਾਤਮਾ ਇੱਕ ਹੈ, ਗੁਰੂ ਇੱਕ ਹੈ। ਪਤਾ ਕਬੀਰ ਕੀ ਕਹਿੰਦੇ ਨੇ, ਕਹੋ ਕਬੀਰ ਮੈਂ ਸੋ ਗੁਰ ਪਾਇਆ। ਭੁੱਲ ਕੇ ਵੀ ਨਾ ਕਹਿਣਾ ਕਬੀਰ ਦਾ ਗੁਰੂ ਰਾਮਾਨੰਦ ਹੈ ਕਬੀਰ ਕੋਲ ਪੁੱਛ ਲੋ ਕਬੀਰ ਦੀ ਆਪਣੀ ਬਾਣੀ ਉਹਨਾਂ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾਂ ਕਾ ਨਾਉ ਬਿਬੇਕੋ ਜਿਹਨੂੰ ਗਿਆਨ ਕਹਿੰਦੇ ਨੇ ਬਸ ਉਹ ਮੇਰਾ ਗੁਰੂ ਹੈ ਮੇਰਾ ਕੋਈ ਗੁਰੂ ਨਹੀਂ ਭਗਤ ਕਬੀਰ ਸੋ ਗੁਰ ਕਰੋ ਜੇ ਬਹੁਰ ਨਾ ਕਰਨਾ ਲੇਕਿਨ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਮਨੁੱਖ ਪਰਮਾਤਮਾ ਦੇ ਪ੍ਰਤੀ ਕੋਈ ਬਹੁਤ ਸਿਆਣਾ ਨਹੀਂ ਅਵਤਾਰ ਵੀ ਥੱਕ ਗਏ ਇੱਕ ਵੀ ਅਵਤਾਰ ਆਪਣੇ ਸਮੇਂ ਦੇ ਡੰਗ ਨਾਲ ਨਹੀਂ ਪੂਜਿਆ ਗਿਆ ਜਿਹੜੇ بڑے بڑے ਕੋਈ ਪੂਜੇ ਜਾ ਰਹੇ ਨੇ ਮੇਰੀ ਦ੍ਰਿਸ਼ਟੀ ਤੋਂ ਕੋਈ ਪੂਰਨ ਸੰਤ ਨਹੀਂ ਨੇ ਗੁੱਸਾ ਵੀ ਮਾਓ ਕਿਧਰ ਕਿਧਰ ਹੋੜ ਦਾ ਹੋਰ ਮੈਨੂੰ ਨਾ ਸਮਝ ਲੈਣਾ ਸੰਤ ਵਕਤ ਦੇ ਨਾਲ ਨਹੀਂ ਸਤਕਾਰੇ ਗਏ ਕੋਈ ਤਤੀ ਤਵੀ ਤੇ ਬੈਠਾ ਹੈ ਕੋਈ ਸੂਲੀ ਤੇ ਟੰਗਿਆ ਹੈ ਜ਼ੁਨੈਦ ਦਾ ਚੇਲਾ ਸੀ ਮਨਸੂਰ ਇੱਕ ਦਿਨ ਉਸ ਦੀ ਸਮਾਦੀ ਲੱਗ ਗਈ ਉਹਦੀ ਜ਼ੁਬਾਨ ਚੋਂ ਨਿਕਲਿਆ ਬੜੀ ਉੱਚੀ ਧੁੰਨ ਨਾਲ ਅਨਲ ਹਕ ਅਨਲ ਹਕ ਜ਼ੁਨੈਦ ਨੇ ਆਖਿਆ ਇਹ ਮੇਰੇ ਬੱਚੇ ਹਨ ਅਨਲ ਹਕ ਦਾ ਮਤਲਬ ਹੈ ਮੈਂ ਬ੍ਰਹਮ ਹੋ ਗਿਆ ਮੈਂ ਹਕ ਦਾ ਰੂਪ ਹੋ ਗਿਆ ਹਕ ਕਹਿੰਦੇ ਨੇ ਸੱਚ ਨੂੰ ਹਕੀਕਤ ਸਚਾਈ ਹਕ ਸੱਚ ਅਰਬੀ ਦੇ ਸੱਚ ਨੂੰ ਹੱਕ ਕਹਿੰਦੇ ਨੇ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾ ਦਰवेश ਗੁਰੂ ਗੋਬਿੰਦ ਸਿੰਘ ਹੱਕ ਦੇ ਅਰਥ ਨੇ ਸੱਚ ਅਨਲ ਹੱਕ ਮਨਸੂਰ ਕਹਿਣ ਲਗਾ ਮੈਂ ਹੱਕ ਹੋ ਗਿਆ ਸੱਚ ਪ੍ਰਗਟ ਹੋ ਗਿਆ ਮੈਂ ਸੱਚ ਦਾ ਰੂਪ ਹੋ ਗਿਆ ਮੈਂ ਫਿਰ ਅਰਜ਼ ਕਰਾਂੇ ਸੇਵਾ ਸੇ ਸਾਨੂੰ ਸਤਗੁਰ ਨੇ ਜੋਤਿਸ਼ ਦੇ ਚੱਕਰ ਵਿੱਚ ਨਹੀਂ ਪਾਇਆ ਔਰ ਜੋਤਸੀਆਂ ਦੇ ਚੱਕਰ ਦੇ ਵਿੱਚ ਉਹੀ ਪੈਣ ਜੋ ਬਹਿਮ ਤੋਂ ਮਾਰ ਵਿੱਚ ਫਸੇ ਹੋਏ ਨੇ ਰਸੇ ਜ્યોਤਿਸ਼ ਵਿੱਦਿਆ ਦਾ ਬਹੁਤ ਵੱਡਾ ਜਿਹੜਾ ਪ੍ਰਭਾਵ ਸਾਡੇ ਦੇਸ਼ ਦੇ ਵਿੱਚ ਪਿਆ ਹੈ ਯੂਨਾਨ ਤੋਂ ਆਇਆ ਹੈ ਇਹ ਵੀ ਮਹਾਰਤ ਕਰਦੇ ਆ ਗਣਿਤ ਜੋਤਿਸ਼ੀ ਸਾਡੇ ਦੇਸ਼ ਗਣਿਤ ਵਿੱਦਿਆ ਇੱਕ ਸਾਲ ਪਹਿਲੇ ਦੱਸ ਦੇਣਾ ਸੂਰਜ ਨੂੰ ਗ੍ਰਹਿਣ ਲੱਗੇਗਾ ਚੰਦਰਮਾ ਨੂੰ ਇੱਕ ਗਣਿਤ ਜੋਤਿਸ਼ ਤੇ ਸੀ ਲੇਕਿਨ ਫਲਤ ਜੋਤਿਸ਼ ਗ੍ਰਹਿਣੇ ਖਤਰਾ ਦਾ ਤੁਹਾਡੇ ਉੱਤੇ ਕੋਈ ਫਲ ਇਹ ਫਲ ਮਿਲੇਗਾ ਤੇ ਇਹ ਫਲ ਮਿਲੇਗਾ ਇਹ ਸਿਧਾਂਤਿਕ ਨੁਕਤੇ ਹੈ ਯੂਨਾਨ ਤੋਂ ਆਇਆ ਨੇ ਸੋਕਰਾਟ ਬਹੁਤ ਵੱਡਾ ਆਪਣੇ ਸਮਾਨੇ ਦਾ ਜੋਤਸੀ ਸੀ ਯੂਨਾਨ ਦੇ ਇੱਕ ਰਾਤ ਖਰਬੂਜ਼ਿਆਂ ਦੇ ਖੇਤ ਦੇ ਵਿੱਚ ਗ੍ਰਹਿ ਅਤੇ ਛਤਰਾ ਦਾ ਅਧਿਐਨ ਕਰ ਰਿਹਾ ਸੀ ਰਾਤ ਸੀ ਮੈਂ ਹੌਲੇ ਹੌਲੇ ਚੱਲ ਵੀ ਰਿਹਾ ਸੀ ਛੋਟੀ ਜਿਹੀ ਖੋਈ ਸੀ ਉਹਦੇ ਤੋਂ ਪਾਣੀ ਕਢ ਕੇ ਖਰਬੂਜ਼ਿਆਂ ਨੂੰ ਸਿੰਚਿਆ ਜਾਂਦਾ ਸੀ ਖੇਤ ਨੂੰ ਤੇ ਉਸ ਖੇਤ ਉਹ ਹੈ ਖੂਦ ਵਿੱਚ गिर ਗਿਆ ਚਲਦੇ ਅੱਜ ਅંધੇਰਾ ਬਨੇਰਾ ਹੈ ਨੇ ਤੇ ਛੋਟੀ ਜਿਹੀ ਖੋਈ ਸੀ ਜਿਵੇਂ ਟੋਇਆ ਹੋਵੇ ਖੇਤ ਦੀ ਰਖਵਾਲੀ ਇੱਕ ਬੁੱਢੀ ਬਿਰਧ ਮਾਤਾ ਆਵਾਜ਼ ਜਦਾਈ ਤੇ ਉਹਨੂੰ ਪਤਾ ਚੱਲਿਆ ਖੂਦ ਵਿੱਚ ਕੋਈ ਜਾਨਵਰ गिर ਗਿਆ ਹੈ ਕੋਈ ਪਸ਼ੂ गिर ਗਿਆ ਉਹਨੇ ਭਜਦਾ لیکن اندروں بندے دی आवाज आई ਮੈਨੂੰ ਕਢੋ ਮੈਨੂੰ ਬਾਹਰ ਕਢੋ تو اس 부ਢੀ ਮਾਨ ਨੂੰ ਇੱਕ ਦਮ ਸਮਝ ਆ ਗਈ ਕੋਈ ਬੰਦਾ ਗਰ ਗਿਆ ਹੈ ਖੈਰ ਰਸਾ ਪਾਇਆ ਬਹੁਤ ਡੂੰਗੀ ਖੋਈ ਨਹੀਂ ਸੀ ਟੋਏ ਜੀਆਂ ਸੀ ਪਾਣੀ ਨਿਕਲਦਾ ਸੀ ਇਧਰ ਮੈਂ ਡਾਲਟਨ ਗਾਇੰਦੇ ਇਲਾਕੇ ਜੂ ਦੇਖਿਆ 3-4 ਫੁੱਟ ਤੇ ਪਾਣੀ ਨਿਕਲ ਆਂਦਾ ਜ਼ਮੀਨ ਤੋਂ ਰਸਾ ਪਾ ਕੇ ਉਸ ਮਾਈ ਨੇ ਖਿੱਚਿਆ ਸੁਕਰਾਤ ਨੂੰ ਬਾਹਰ ਕੱਢਿਆ ਸੁਕਰਾਤ ਉਸ ਮਾਂ ਨੂੰ ਕਹਿੰਦਾ ਮੈਂ ਬਹੁਤ ਵੱਡਾ ਨਜੂਮੀ ਆ ਜੋਤਿ ਆ بڑے بڑے ਉਲਮਾ ਉਮਰਾ ਰਾਜੇ ਮਹਾਰਾਜੇ ਬਾਦਸ਼ਾ ਮੇਰੇ ਕੋਲ ਸਮਾਂ ਪਹਿਲੇ ਮੰਗਦੇ ਨੇ ਮੈਂ ਉਹਨਾਂ ਨੂੰ ਸਮਾਂ ਦੇਣਾ ਤੇ ਮੈਂ ਉਹਨਾਂ ਦਾ ਭਵਿੱਖ ਦੱਸਦਾ ਹੁੰਦਾ ਤੂੰ ਕੱਲ ਆਵੇਂ ਮੇਰੇ ਕੋਲ ਸਭ ਤੋਂ ਪਹਿਲਾਂ ਮੈਂ ਤੇਰਾ ਭਵਿਸ਼ਿਆ ਦੇਖਾਂਗਾ ਤੂੰ ਰਾਤ ਨੂੰ ਮੇਰੇ ਤੇ ਪਰਉਪਕਾਰ ਕੀਤਾ ਮੈਨੂੰ ਖੋਈ ਦੇ ਚੋਂ ਕੱਢਿਆ ਹੱਸ ਕੇ ਉਹ ਬੁੱਢੀ ਮਾਂ ਕਹਿਣ ਲੱਗੀ ਵੇ ਪੁੱਤਰਾ ਮੇਰੀ ਉਡੀਕ ਨਾ ਕਰੇ ਮੈਂ ਨਹੀਂ ਆਉਣਾ ਕਿਉਂ ਲੰਬੀ ਲੈਣ ਲੱਗੇ ਲੱਗਦੀ ਏ ਰੋਜ਼ ਮੇਰੇ بڑے بڑے ਉਲਮਾ ਤੇ ਧਨਾੜ ਮੇਰੇ ਕੋਲ ਟਾਈਮ ਮੰਗਦੇ ਨੇ ਵਕਤ ਮੰਗਦੇ ਨੇ ਤੈਨੂੰ ਮੈਂ ਆਪ ਦੇ ਰਿਹਾ ਤੂੰ ਪਹਿਲੇ ਸਭ ਤੋਂ ਪਹਿਲਾਂ ਮੈਂ ਤੇਰਾ ਦੇਖਾਂਗਾ ਮੇਰੀ ਉਡੀਕ ਨਾ ਕਰੇ ਤੈਨੂੰ ਹੀ ਨਹੀਂ ਪਤਾ ਕਿ ਅੱਜ ਦੀ ਰਾਤ ਮੈਂ ਖੋਜ ਗਿਰ ਜਾਣਾ ਤੇ ਤੂੰ ਮੇਰੇ ਬਾਰੇ ਕੋਈ ਖਾਸ ਦੱਸੇਗਾ ਮੈਂ ਕਦੋਂ ਖੋਜ ਗਿਰਨਾ ਹੈ ਕੈਨ ਸੁਕਰਾਟ ਘਰ ਆ ਕੇ ਉਸਨੇ ਜੋਤਿਸ਼ ਵਿਦਿਆ ਦੇ ਸਾਰੇ ਗ੍ਰੰਥ ਫਾੜ ਦਿੱਤੇ ਅਗਲਾ ਦਿੱਤੇ ਕਹਿੰਦੇ ਸਭ ਗੱਲ ਮੇਰੇ ਨਾਲ ਕੱਲ ਕੀ ਆਉਣਾ ਹੈ ਪ੍ਰਮਾਤਮਾ ਜਾਣਦਾ ਹੈ ਵੀ ਉਹ પૂਛਣਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਆਪਣੇ ਕਰਮ ਕੀ ਗੱਥ ਮੈਂ ਕਿਆ ਜਾਣੋ ਕਿਆ ਜਾਣੋ ਬਾਬਾ ਇੱਕ ਬੀਜ ਬੋਈਏ ਫਲ ਤੱਕ ਪਹੁੰਚਦੇ ਆ ਪਹੁੰਚਦੇ ਵਿਚਕਾਰ ਸਮੇਂ ਦਾ ਗਹਿਤ ਹੈ ਕੀਤੇ ਹੋਏ ਕਰਮ ਫਲੀ ਬਹੁਤ ਆਉਂਦੇ ਨੇ ਸੁਖ ਦੁਖ ਕਬੀਰ ਕੇਦਰ ਮੈਨੂੰ ਨੂੰ ਕੁਛ ਨਹੀਂ ਪਤਾ ਮੈਂ ਕੀ ਕੀਤਾ ਸਿੱਧੀ ਕੀ ਮੈਨੂੰ ਮਿਲਦੇ ਬੀਜ ਬੋਣਾ ਤੇ ਬੀਜ ਦਾ ਫਲ ਤੱਕ ਅਪਣਾ ਵਿਚਾਰ ਗਾਇਬ ਹੈ ਸਮੇਂ ਦਾ ਗਾਇਬ ਹੈ ਤਾਂ ਪਤਾ ਨਹੀਂ ਚੱਲਦਾ ਕਿ ਕੀ ਕੀਤਾ ਸੀ ਕੀ ਬੋਇਆ ਸੀ ਆਪਣੇ ਕਰਮ ਕੀ ਗਤ ਮੈਂ ਕਿੱਹਾ ਜਾਣ ਪਰ ਬਿਨਾ ਬੋਏ ਹੋਏ ਬੀਜ ਤੋਂ ਫਲ ਨਹੀਂ ਆਉਂਦਾ ਬਿਨਾ ਕਰਮ ਤੋਂ ਦੁੱਖ ਸੁੱਖ ਨਹੀਂ ਆਉਂਦਾ ਰੱਬ ਨੇ ਨਿਯਮ ਬਣਾਇਆ ਪ੍ਰਭੂ ਨੇ ਨਿਯਮ ਬਣਾਇਆ ਕਰਮ ਦੀ ਜ਼ਿੰਮੇਵਾਰੀ ਮਨੁੱਖ ਨਾਲ ਆਇਦ ਹੁੰਦੀ ਹੈ ਬੰਦੇ ਨਾਲ ਆਏ ਹਰ ਮਨ ਨੂੰ ਖੁਦਾ ਇੱਕ ਕੋਈ ਭਵਿਸ਼ ਹੈ ਪਰਮਾਤਮਾ ਹੋਣਾ। ਔਰ ਜਿਤਨੇ ਚਿਰ ਤੱਕ ਸੁਭਾਵ ਇਦਾਂ ਪਰਮਾਤਮਾ ਵਰਗਾ ਨਹੀਂ ਆਉਂਦਾ ਜੰਮਦਾ ਰਹੇਗਾ, ਮਰਦਾ ਰਹੇਗਾ, ਜੰਮਦਾ ਰਹੇਗਾ, ਮਰਦਾ ਰਹੇਗਾ। ਇਸ ਵਾਸਤੇ ਧਨ ਗੁਰ ਨਾਨਕ ਵਕਤ ਦੇ ਪੈਗੰਬਰੀ ਪੁਰਸ਼ ਨੇ ਸਾਨੂੰ ਸ਼ਬਦ ਨਾਲ ਜੋੜ ਦਿੱਤਾ ਜੋ ਨਾ ਜੰਮਦਾ ਹੈ ਨਾ ਮਰਦਾ ਹੈ। ਸਾਨੂੰ ਪ੍ਰਭੂ ਨਾਲ ਜੋੜ ਦਿੱਤਾ ਨਾ ਜੰਮਦਾ ਹੈ ਨਾ ਮਰਦਾ ਹੈ। ਪਰ ਬਦਕਿਸਮਤੀ ਇਹ ਹੈ ਡਾਕਟਰ ਮੁਹੰਮਦ ਇਕਬਾਲ ਨੇ ਇੱਕ ਬਾਂਗੇਦਰਾ ਕਿਤਾਬ ਲਿਖੀ ਹੈ ਸਨ 1930 ਵਿੱਚ ਕਿਧਰੇ ਛਪੀ ਸੀ ਲਾਹੌਰ ਦੇ ਵਿੱਚ ਬੜੀ ਕੀਮਤੀ ਹੈ ਹੁਣ ਤੇ ਉਹ ਪੰਜਾਬੀ ਰੂਪ ਵੀ ਦਿੱਤਾ ਹੈ ਪੰਜਾਬੀ ਭਾਸ਼ਾ ਵਿਭਾਗ ਨੇ ਉਦੇਸ਼ ਇਕਬਾਲ ਕਹਿੰਦਾ ਹੈ ਰੂਹੇ ਜ਼ਮੀਨ ਤੇ ਦੋ ਅਵਤਾਰੀ ਪੁਰਸ਼ ਨਹੀਂ ਸਮਝੇ ਗਏ ਕਿਹੜੇ ਇੱਕ ਮਹਾਤਮਾ ਬੁੱਧ ਇੱਕ ਗੁਰੂ ਨਾਲ ਇੱਕ ਦੋ ਨਹੀਂ ਸਮਝੇਗਾ ਕਿਉਂ ਇਹਨਾਂ ਨੇ ਸਚਾਈ ਨੂੰ ਢੱਕ ਕੇ ਨਹੀਂ ਪੇਸ਼ ਕੀਤਾ ਨੰਗਾ ਹੀ ਪੇਸ਼ ਕਰ ਦਿੱਤਾ ਐ ਲੋ ਐ ਸੱਚ ਹੈ ਬਾਕੀ ਪੈਗੰਬਰੀ ਪਰਸ਼ਾ ਨੇ ਕੋੜਾ ਜਿਹਾ ਟਕਿਆ ਬੇ ਬੰਦੇ ਨੂੰ ਪਚੇ ਵੀ ਨਹੀਂ ਗੱਲ ਹਜ਼ਮ ਨਹੀਂ ਹੋਵੇਗੀ ਅਗਲੇ ਦਾ ਹਾਜ਼ਮਾ ਦੇਖ ਕੇ ਬੋਲੇ ਉਹ ਕਹਿੰਦਾ ਹੈ ਗੁਰੂ ਨਾਨਕ ਤੇ ਮਹਾਤਮਾ ਬੋਧ ਨੇ ਅਗਲੇ ਦੀ ਫਿਕਰ ਨਹੀਂ ਕੀਤੀ ਸਚਾਈ ਰਗ ਰਤੀ ਸਾਹਮਣੇ ਦੋਹਾਂ ਬਾਰੇ ਇਕਬਾਲ ਦੇ ਖਿਆਲ ਮੁਖ्तसर ਸ਼ਮਾ ਗੌਤਮ جل ਰਹੀ ਹੈ ਮਹਿਫਲੇ ਅਗਿਆਰ ਮੈਂ ਸਦਾ ਚਾਰ ਦੀ ਸ਼ਮਾ ਗੌਤਮ ਦੀ ਅਗਿਆਰਾਂ ਦੀ ਮਹਿਫਲ ਦੇ ਮਕਾਰਾਂ ਦੀ ਮਹਿਫਲ ਦੇ ਜਲਦੀ ਗਈ ਨਾਨਕ ਦਾ ਦੀਵਾ ਕਿੱਥੇ ਜਲ ਰਿਹਾ ਸ਼ਮਾ ਹਕਸੇ ਜੋ ਮੁਨਵਰ ਹੋ ਉਹ ਇਹ ਮਹਿਫਿਲ ਨਾ ਥੀ بارشੇ ਰਹਿਮਤ ਹੋਈ ਪਰ ਜ਼ਮੀ ਕਾਬਿਲ ਨਸ ਅਗਿਆਰਾਂ ਦੀ ਮਹਿਫਿਲ ਦੇ ਚ ਜਲਿਆ ਦੀਪਕ ਗੌਤਮ ਦਾ ਅੰਧਿਆਂ ਦੀ ਮਹਿਫਿਲ ਦੇ ਚ ਦੀਪਕ ਜਲਿਆ ਨਾਨਕ ਦਾ ਅੰਧਿਆਂ ਦੀ ਮਹਿਫਿਲ ਸ਼ਮਾ ਹਕਸੇ ਜੋ ਮੁਨਵਰ ਹੋ ਗੁਰੂਆਂ ਦੀ ਧਰਤੀ ਪੰਜਾਬ ਇਥੇ ਮੈਂ ਨਹੀਂ ਦੇਖਦਾ ਉਹ ਚਾਣਨਾ ਹੋਵੇ ਜਿਹੜਾ ਗੁਰੂ ਨਾਨਕ ਨੇ ਜਗਤ ਦੇ ਸਾਹਮਣੇ ਰੱਖਿਆ ਲੋਕੀਂ ਹਨੇਰੇ 'ਚ ਪਏ ਭਟਕਦੇ ਨੇ ਪਿੰਡ-ਪਿੰਡ ਦੇ ਜਾਓ ਸ਼ਹਿਰ-ਸ਼ਹਿਰ ਦੇ ਜਾਓ ਪੂਰਨ ਸਿੱਖ ਲੱਭਣਾ ਤੇ ਬੜਾ ਔਖਾ ਹੈ ਪਰ ਪਿੰਡ-ਪਿੰਡ ਦੇ ਤੁਹਾਨੂੰ 10-10 ਗੁਰੂ ਮਿਲ ਜਾਣਗੇ ਔਰ ਔਰ ਆਪ ਭਟਕੇ ਹੋਏ ਨੇ ਤੇ ਰਬ ਦਾ ਮਾਰਗ ਪੈਦਾ ਸਟੈਪ ਹੈ ਇਹ ਤੇ ਮਿਲ ਜਾਣਗੇ ਗੁਰੂਆਂ ਦੀਏ ਦਰ ਤੇ ਨੌਖਣ ਪ੍ਰਥਮੇ ਦਾ ਗੁਰੂ ਨਾਨਕ ਨੇ ਪਰਮਣ ਕੀਤਾ ਇਕਬਾਲ ਕਹਿੰਦਾ ਕੀਤਾ ਹੋਵੇ ਕਦਮ ਕਦਮ ਤੇ ਗੁਰਨਾਣਕ ਨੇ ਸੱਚ ਦਾ ਦੀਵਾ ਜਲਾਇਆ ਪਰ ਮਹਿਫਿਲ ਤੇ ਅੰਧਿਆਂ ਦੀ ਸੀ ਇਕਬਾਲ ਡਾਕਟਰ ਮਮਦ ਇਕਬਾਲ ਉਹਨੇ ਸਚਾਈ ਬਿਆਨ ਕਰ ਦਿੱਤੀ ਇਸ ਮੁਸਲਮਾਨ ਸ਼ਾਇਰ ਨੇ ਹਕੀਕਤ ਰੱਖ ਦਿੱਤੀ ਇਹ ਦੋ ਬੰਦੇ ਨਹੀਂ ਸਮਝੇਗਾ ਇਹਨਾਂ ਨੇ ਨੰਗਾ ਹੀ ਚਾਨਣਾ ਰੱਖ ਦਿੱਤਾ ਨੰਗੀ ਸਚਾਈ ਰੱਖ ਦਿੱਤੀ ਮਨੁੱਖ ਦੀ ਇਤਨੀ ਤਾਬ ਨਹੀਂ ਸੀ ਤੋਂ ਮੈਂ ਅਰਜ਼ ਕਰ ਰਿਹਾ ਜੈਸੇ ਮਨਸੂਰ ਦੀ ਜ਼ਬਾਨ ਤੋਂ ਨਿਕਲਿਆ ਅਨਲ ਹਕ ਪਤਾਉਦਾ ਮੁਰਸ਼ਦ ਜ਼ੁਨੈਦ ਕੀ ਕਹਿੰਦਾ ਹੈ ਇਹ ਮੇਰੇ ਬੱਚੇ ਲੋਕਾਂ ਦੀ ਇਤਨੀ ਤਾਬ ਨਹੀਂ ਆਉਂਦੀ ਇਤਨੀ ਸੱਚਾਈ ਨਹੀਂ ਸੁਣ ਸਕਣਗੇ ਤੂ ਔਖਾ ਹੋਵੇਂਗਾ ਇਸ ਵਾਸਤੇ ਆਇਂਦਾ ਫਿਰ ਤੂੰ ਨਹੀਂ ਕਹਿਣਾ ਅਨਲ ਹਕ ਅੱਜ ਡੇਰਾ ਸੀ ਆਸ਼ਰਮ ਸੀ ਜ਼ੁਨੈਦ ਦਾ ਵਿਰਾਕ ਦੀ ਗੱਲ ਐ ਅੱਜ ਤੂੰ ਆਖੇ ਆਂਦਾ ਨਹੀਂ ਕਹਿਣਾ ਕਹਿੰਦਾਗਾ ਛਾ ਮੇਰੇ ਮੁਰਸ਼ਿਦ ਮੈਂ ਨਹੀਂ ਕਮਾਂਗਾ ਪਰ ਜ਼ੁਨੈਦ ਕਹਿੰਦਾ ਨਹੀਂ ਇੰਜ ਨਹੀਂ ਮੈਂ ਤੇਰੇ ਸੁਆਗ ਨੂੰ ਜਾਣਨਾ ਤੂੰ ਖੁਦਾ ਦੀ ਕਸਮ ਚੁੱਕ ਖੁਦਾ ਦੀ ਕਸਮ ਔਰ ਕਾਇਦੇ ਮੈਂ ਅਨਲ ਹਕ ਨਹੀਂ ਕਵਾਂਗਾ ਜਦ ਮੁਰਸ਼ਿਦ ਨੇ ਆਸਿਆ ਤੋਨੇ ਕਹਿ ਦਿੱਤਾ ਕਸਮੇ ਖੁਦਾ ਮੈਂ ਅਨਲ ਹਕ ਨਹੀਂ ਕਵਾਂਗਾ ਉਸੇ ਹੀ ਰਾਤ ਨੂੰ ਬਗਦਾਦ ਦੇ ਨਵਾਬ ਨੇ ਜਿਹੜੇ ਚੋਟੀ ਦੇ ਫਕੀਰ ਸਨ ਸਾਧੂ ਸਨ ਉਹਨਾਂ ਨੂੰ ਦਾਵਤ ਦਿੱਤੀ ਸੀ ਜਿਹਨੂੰ ਅਸੀਂ ਬ੍ਰਹਮ ਬੋਜ ਕਹਿ ਦਿੰਦੇ ਐ ਸਾਰੇ ਫਕੀਰਾਂ ਨੂੰ ਬੁਲਾਇਆ ਸੀ ਘਰ ਦੇ ਵਿੱਚ ਉਹਨਾਂ ਦੇ ਲਈ ਭੋਜਨ ਬਣਾਇਆ ਸੀ ਜ਼ੁਨੈਦ ਨੂੰ ਵੀ ਬੁਲਾਇਆ ਸੀ ਬਈ ਆਪਣੇ ਡੇਰੇ ਦੇ ਤਮਾਮ ਛੇਲਿਆਂ ਸਮੇਤ ਪਹੁੰਚੇ ਜ਼ੁਨੈਦ ਇਰਾਕ ਦੇ ਚੋਟੀ ਦਾ ਫਕੀਰ ਸੀ ਸਭ ਤੋਂ ਵੱਡਾ ਸੀ ਉਸ ਜ਼ਮਾਨੇ ਸਚਾਈ ਕਰਕੇ ਵੀ ਗਿਆਨ ਕਰਕੇ ਵੀ ਆਤਮ ਰਸ ਕਰਕੇ ਵੀ ਅਭਿਆਸ ਕਰਕੇ ਵੀ ਸਮਝ ਕਰਕੇ ਜੋ ਸ਼ਾਮ ਨੂੰ ਤਿਆਰ ਹੋ ਕੇ ਜ਼ੁਨੈਦ ਦਾਵਤ ਦੇ ਜਾਣ ਲਗਾ ਅਨੇ मंसूर ਨੂੰ ਕਹਿ ਦਿੱਤਾ ਬੇਟਾ ਰੋਟੀ ਤੂੰ ਹੀ ਖਾਣੀ ਆਉਣੀ ਆ ਚੱਲ ਮੇਰੇ ਨਾਲ ਅੱਜ ਬਾਦਸ਼ਾਹ ਦੇ ਘਰ ਦਾਵਤ ਹੈ ਉੱਥੇ ਖਾ ਲੈ ਮੁਰਸ਼ਿਦ ਦਾ ਹੁਕਮ ਸੁਣ ਕੇ मंसूर ਖੜਾ ਹੋ ਗਿਆ चालते एक अंदाजा दे मुताबिक कोई 75 ਦੇ ਕਰੀਬ ਫਕੀਰ ਪਹੁੰਚੇ ਸ। ਇਸਲਾਮੀ ਢੰਗ ਹੈ ਬਹੁਤ ਵੱਡਾ ਇਹਨ ਗੋਲ ਦਾਇਰਾ ਬਣਾ ਕੇ ਦਸਤਰਖਾਨ ਵਿਚਕਾਰ ਸਜਾਇਆ ਗਿਆ। ਸਾਰੇ ਫਕੀਰ ਚੌਕੜਾ ਮਾਰ ਕੇ ਗੋਲ ਦਾਇਰੇ ਚ ਬੈਠੇ। ਵਿਚਕਾਰ ਬਾਦਸ਼ਾਹ ਵੀ ਬੈਠਾ। ਹੁਣ ਇਤਨੇ ਫਕੀਰ ਹੋਣ ਇਕ ਕੁਦਰਤੀ ਗੱਲ ਤੇ ਰੱਬ ਦੀ ਚੱਲਣੀ ਸੀ ਪਰਮਾਤਮਾ ਦੀ ਚੱਲਣੀ ਸੀ ਇੱਕ ਇੱਕ ਨੇ ਆਪਣਾ ਆਪਣਾ ਅਨੁਭਵ ਸੁਣਾਉਣਾ ਸ਼ੁਰੂ ਕੀਤਾ ਅਜੇ ਸਤਵਾਂ ਫਕੀਰ ਰੱਬ ਦੀ ਕੋਈ ਗੱਲ ਸੁਣਾ ਰਿਹਾ ਸੀ ਬੜੀ ਉੱਚੀ ਆਵਾਜ਼ ਵਿੱਚ ਮਨਸੂਰ ਦੇ ਗੰਠ ਤੋਂ ਨਿਕਲ ਗਿਆ ਅਨਲ ਹਕ ਅਨਲ ਅਨਲ ਹਕ ਕਾਬੂ ਨਾ ਕਰ ਸਕੇ ਬਾਦਸ਼ਾਹ ਆਪੇ ਤੋਂ ਬਾਹਰ ਹੋ ਗਿਆ ਜ਼ੁਨੈਦ ਨੂੰ ਕਹਿੰਦਾ ਤੂੰ ਕਾਫਰ ਨੂੰ ਨਾਲ ਲਿਆ ਹੈ ਇਸਲਾਮੀ ਜਗਤ ਵਿੱਚ ਕੋਈ ਅਨਲ ਹੱਕ ਕਵੇ ਤੇ ਕਾਫਰ ਹੈ ਉਹ ਤੇ ਨਹੀਂ ਬਰਦਾਸ਼ਤ ਕਰਦਾ ਇਹ ਕਾਫਰ ਨੂੰ ਤੋਂ ਨਾਲ ਲਿਆ ਹੈ ਇਹ ਕਾਫਰ ਤੇਰੇ ਨਾਲ ਰਹਿੰਦਾ ਇਹ ਕਾਫਰ ਤੇਰਾ ਚੇਲਾ ਹੈ ਉਹ ਜ਼ੁਨੈਦ ਚੁੱਪ ਫਿਰ ਪਕੜਿਆ ਗਿਆ ਮਨਸੂਰ 15 ਦਿਨ ਉਸਤੇ ਮੁਕਦਮਾ ਚਲਿਆ ਤੇ 15 ਦਿਨਾਂ ਤੋਂ ਬਾਅਦ ਕਾਜ਼ੀਆਂ ਨੇ ਫਤਵਾ ਲਾਇਆ ਇਹਨੂੰ ਸਜ਼ਾਏ ਮੌਤ ਦੇਵ ਕਫਰ ਬੋਲਦਾ ਹੈ ਇਹ ਸਜ਼ਾਏ ਮੌਤ ਕਿਸ ਤਰ੍ਹਾਂ ਦੇਵ ਸੂਲੀ ਤੇ ਚਾੜੋ ਪਰ ਸੂਲੀ ਤੇ ਉਚਾੜਨ ਤੋਂ ਪਹਿਲੇ ਉਸਨੂੰ ਪੱਥਰ ਵੀ ਮਾਰੋ ਜਿਹਨੂੰ ਸੰਸਾਰ ਕਰਨਾ ਕਹਿੰਦਾ ਐਨੀ ਕਰੜੀ ਸਜ਼ਾ ਉਸ ਵਕੀਲ ਬਹੁਤ ਵੱਡੀ ਭੀੜ ਦੇ ਮਨਸੂਰ ਨੂੰ ਲੈੰਦਾ ਗਿਆ ਬੜੀਆਂ ਕਰੜੀਆਂ ਸਜ਼ਾਵਾਂ ਮੁਗਲਾਂ ਦੇ ਨਾਲ ਇਸ ਦੇਸ਼ ਦੇ ਵਿੱਚ ਵੀ ਆਈਆਂ ਸਨ ਤੇ ਤਪਤੀ ਤਬੀ ਤੇ ਵਿਛਾਣਾ ਗਰਮ ਰੇਤਾ ਪਾਣਾ ਚਰਖਣੀਆਂ ਤੇ ਚੜਨਾ ਇਸ ਤਰ੍ਹਾਂ ਦੀਆਂ ਕਰੜੀਆਂ ਸਜ਼ਾਵਾਂ ਅਰਬ ਦੇਸ਼ ਤੋਂ ਇੱਥੇ ਆਈਆਂ ਭਾਰਤ ਦੀਆਂ ਨਹੀਂ ਨੇ ਇਹ ਹੁਣੇ ਤਾਂ ਜ਼ਬਾਨਿਸਤਾਨ ਦੇ ਸਰੇਆਮ फांसी ਦੇਂਦੇ ਨੇ ਨੇ ਸਰੇਆਮ ਔਰਤਾਂ ਨੂੰ ਗੋਲੀ ਨਾਲ ਉਡਾਉਂਦੇ ਰਹੇ ਸਰੇਆਮ ਫੇ ਮੁਖਤਸਰ ਮਹਿਰਸ ਕਰਾਂ ਉਸ ਭੀੜ ਵਿੱਚ ਸੂਲੀ ਦੇ ਕੋਲ ਖੜਾ ਹੈ मंसूर ਹੱਥ ਪੈਰ ਉਸ ਦੇ ਬੰਨੇ ਹੋਏ ਨੇ ਜ਼ੁਨੈਦ ਵੀ ਪਹੁੰਚਿਆ ਹੈ اور ਕੋਲ ਗਿਆ ਹੈ मंसूर ਦੇ ਮੁਖਤਸਰ ਮਹਿਰਸ ਕਰਦਾ ਤਾਂ ਇਤਿਹਾਸ ਦਾ ਨਿਕਾ ਜਮ ਵਰਕਾ ਪਰ ਨਾ ਲੰਬਾ ਚੌੜਾ ਇਤਿਹਾਸ ਹੈ। ਜ਼ੁਨੈਦ ਕੋਲ ਪਹੁੰਚੇ ਸਿਰ ਝੁਕ ਝੁਕਾ ਕੇ मंसूर ਨੇ ਸਲਾਮ ਕੀਤਾ ਆਪਣੇ ਮੁਰਸ਼ਿਦ ਨੂੰ। ਜ਼ੁਨੈਦ ਦੇ ਮੂੰਹ ਜਿਹੜੇ ਬੋਲ ਨਿਕਲੇ ਨੇ ਬੜੇ ਧਿਆਨ ਨਾਲ ਸੁਣਨਾ। मंसूर ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਪਾਗਲ ਬਣ ਲੱਗਦਾ। ਬੇਈਮਾਨਾਂ ਦੀ ਭੀੜ ਵਿੱਚ ਇਤਨਾ ਇਮਾਨਦਾਰ ਹੋ ਜਾਣਾ ਵੀ ਕਠਿਨਾਈ ਹੈ ਕਠਿਨਾਈ ਹੈ ਮੂਰਖਾਂ ਦੀ ਸਲੰਬੀ ਚੌੜੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਇਹ ਵੀ ਮੈਨੂੰ ਮੂੜਤਾ ਲੱਗਦੀ ਹੈ ਮੈਂ ਰਾਤ ਅਰਜ਼ ਕੀਤੀ ਸੀ ਨਾ ਆਤਮਾ ਬੁੱਧ ਨੇ ਆਨੰਦ ਨੂੰ ਕਿਹਾ ਸੀ ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਹੁੰਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਆਉਂਦੀ ਇਹ ਵੀ ਮਾਰਜ਼ ਕਰ ਲੈ ਚੋਰਾ ਦੀ ਭੀੜ ਹੋਵੇਗੀ ਬੇਈਮਾਨਾਂ ਦੀ ਭੀੜ ਹੋਵੇਗੀ ਝੂਠਿਆਂ ਦੀ ਭੀੜ ਹੋਵੇਗੀ ਬਗਤਾਂ ਦੀ ਕਦੀ ਭੀੜ ਨਹੀਂ ਆਉਂਦੀ ਹਜ਼ਾਰਾਂ ਸਾਲ ਨਰਗਿਸ ਆਪਣੀ ਬੇਨੂਰੀ ਪੇਰੋਤੀ ਹੈ ਬੜੀ ਮੁਸ਼ਕਿਲ ਸੇ ਹੋਤਾ ਹੈ ਚਮਨ ਵਿੱਚ ਦੀਦਾ ਵਰਗਾ ਉਹ ਤਾਂ ਕਦੀ ਕਦਾਈ ਕੋਈ ਐਸਾ ਫੁੱਲ ਖਿੜਦਾ ਜੋ ਮਨੁੱਖਾਂ ਨੂੰ ਮੁਅੱਤਰ ਕਰ ਦਿੰਦਾ ਹੈ ਖੈਰ ਜ਼ੁਨੈਦ ਕਹਿ ਲਗਾ ਮੂਰਖਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਇਹ ਵੀ ਮੈਨੂੰ ਅੱਜ ਮੂਰਖਤਾ ਲੱਗਦੀ ਹੈ। ਪਾਗਲਾਂ ਦੀ ਭੀੜ ਵਿੱਚ ਇਤਨਾ ਮਹਾਨ ਆਲਮ ਫਾਜ਼ਲ ਹੋ ਜਾਣਾ ਮੈਨੂੰ ਇਹ ਵੀ ਪਾਗਲਪਨ ਅੱਜ ਲੱਗਦਾ ਹੈ। ਫਿਰ ਅੱਖਾਂ ਦੇ ਝੰਜੋਨੇ ਇਹ ਮੇਰੇ ਬੱਚੇ ਮੈਂ ਤੈਨੂੰ ਬਚਾ ਨਹੀਂ ਸਕਦਾ ਕਿਉਂਕਿ ਪਾਗਲਾਂ ਦੀ ਭੀੜ ਭੀੜ ਤੇ ਹਮੇਸ਼ਾ ਦੁਸ਼ਟਾਂ ਦੀ ਆਉਂਦੀ ਐ ਭੀੜ ਤੇ ਹਮੇਸ਼ਾ ਬੇਈਮਾਨਾਂ ਦੀ ਆਉਂਦੀ ਐ ਭੀੜ ਹਮੇਸ਼ਾ ਕਠੋਰ ਬੰਦਿਆਂ ਦੀ ਆਉਂਦੀ ਐ ਲੋਧੀਆਂ ਦੀ ਆਉਂਦੀ ਐ ਸੰਤਾਂ ਦੀ ਭੀੜ ਨਹੀਂ ਆਉਂਦੀ ਸੰਤ ਤੇ ਕੋਈ ਇੱਕ ਹੁੰਦਾ ਹਰ ਸ਼ਹਿਰ ਵਿੱਚ ਸੰਤ ਵੀ ਨਹੀਂ ਆਉਂਦਾ ਇਹ ਵੀ ਮਹਿਲਸ ਕਰਦੇ ਆ ਚੰਦਨ ਤਰਨਾ ਬਨਵਨ ਸਾਧਨਾ ਪੂਰਪੁਰਮਾਈ ਸਾਰ ਕਿਤਾਬਲੀ ਦਾ ਕਰਤਾ ਕਹਿੰਦਾ ਚੰਦਨ ਦਾ ਬੂਟਾ ਹਰ ਜੰਗਲ ਦੇ ਵਿੱਚ ਨਹੀਂ ਆਉਂਦਾ ਰੱਬ ਨਾਲ ਜੁੜੀ ਹੋਈ ਆਤਮਾ ਹਰ ਸ਼ਹਿਰ ਦੇ ਵਿੱਚ ਨਹੀਂ ਆਉਂਦੀ ਨਹੀਂ ਆਉਂਦੀ ਕਿਧਰੇ ਕਿਧਰੇ ਆਉਂਦੀ ਐ ਔਰ ਹੋਂਦੀ ਤੇ ਉਹਦੀ ਸਮਝ ਨਹੀਂ ਪੈਂਦੀ ਸੰਤ ਨੂੰ ਸੰਤੀ ਸਮਝੇਗਾ ਪਾਗਲਾਂ ਦੀ ਭੀੜ ਦੇ ਵਿੱਚ ਅਹ ਮੇਰੇ ਬੱਚੇ ਇਤਨੇ ਸਿਆਣੇ ਹੋ ਜਾਣਾ ਮੈਨੂੰ ਪਾਗਲ ਪਣ ਲੱਗਦਾ ਹੈ ਪਰ ਮੈਂ ਪਾਗਲਾਂ ਤੋਂ ਤੈਨੂੰ ਬਚਾਵਾਂ ਕਿਵੇਂ ਹਾਏ ਪਰ ਅਹ ਮੇਰੇ ਬੱਚੇ ਮੈਂ ਜਿਹੜਾ ਇੱਥੇ ਆਇਆ ਇਸ ਭੀੜ ਦੇ ਤੇਰੇ ਤੇ ਇੱਕ ਗਿਲਾ ਕਰਾਂ ਉਹ ਏ ਤੂੰ ਖੁਦਾ ਦੀ ਕਸਮ ਚੁੱਕੀ ਸੀ ਕਿ ਅਨਲ ਹੱਕ ਨਹੀਂ ਕਮਾਗਾ ਪਰ ਤੂੰ ਆਖਿਆ ਸਰੇ ਆਮਖੇ ਬਾਦਸ਼ਾਹ ਬੈਠਾ ਸੀ ਸਾਰੇ ਫਕੀਰ ਬੈਠੇ ਸਨ ਤੂੰ ਮੇਰੇ ਸਾਹਮਣੇ ਖੁਦਾ ਦੀ ਕਸਮ ਚੁੱਕੀ ਹੈ ਨਹੀਂ ਆਖਾਂਗਾ ਪਰ ਤੂੰ ਆਖਿਆ ਮਨਸੂਰ ਕਹਿੰਦਾ ਹੈ ਐ ਮੇਰੇ ਮੁਰਸ਼ਦ ਮੈਂ ਨਹੀਂ ਆਖਿਆ ਮੈਂ ਨਹੀਂ ਆਖਿਆ میں خدا بھی قسم نبھائی ہے نہیں توڑی پر جی خدا ہی آکھن لگ پوے تو منصور کی کرے میں کی کروں پھر میں کی کروں میں نہیں آگیا میں نہیں آگیا اسلامی اتحاس کہند ہے اس زنید اس لے پیری پہ گیا تو نہیں بولے آوا خدا بولے خدا بولے تو انتے چپ کر گئے ਉਹ ਤੇ ਖਾਮੋਸ਼ ਹੋ ਗਏ ਪਰ ਜ਼ੁਨੈਦ ਕਹਿੰਦਾ ਉਸ ਬ੍ਰੀਡ ਦੀ ਤਰਫ ਮੁਖਾਤਬ ਹੋ ਗਏ اے خدا تیری ਆਵਾਜ਼ ਨੂੰ ਵੀ ਉਹੀ ਸਮਝੇ ਜੋ ਤੇਰੇ جیسا ਹੋਏ کون ਸਮਝੇ ਕੌਣ ਸਮਝੇ ਕਿਸ ਨੇ ਸਮਝਣਾ ਹੈ اے ਖਜ਼ਾਨਾ ਤੇ ਐ ਖਸਮ ਦੇ ਬੋਲਨੇ ਕੌਣ ਸਮਝੇ ਇਹ ਬਾਣੀ ਬਿਰਲੋ ਵਿਚਾਰ ਮੈਂ ਅਰਜ਼ ਕਰਾਂ ਰੋਮ ਰੋਮ ਸਦਕੇ ਹੋ ਜਾਏਗਾ ਇੱਕ ਇੱਕ ਪੰਕਤੀ ਤੋਂ ਇਸਦਨ ਪੰਕਤੀ ਦੀ ਕੋਈ ਝਲਕ ਸਾਹਮਣੇ ਆ ਗਈ ਸਭ ਡਿਮ ਪਖੰਡ ਤੋਂ ਵੱਜ ਜਾਓਗੇ